ਇਹ ਲੇਡੀ ਟ੍ਰੈਡਮਿਲ ਲਾਇਆ ਕਿ ਨਹੀਂ ਗੁਰਦੀਪ?
ਨਹੀਂ।
ਚੱਲ ਚੱਲ ਗਿਆ ਜਾ।
ਅਜੇ ਨਹੀਂ, ਠਹਿਰ ਕੇ।
ਕਿਉਂ ਠਹਿਰ ਕੇ ਕੀ ਆ?
ਠਹਿਰ ਕੇ ਸਰੀਰ 'ਚ ਖੂਨ ਜੇ ਤੋੜ ਪੈਂਦਾ।
ਹੈ, ਚੱਲ ਚੱਲ 6 ਵਜੇ ਦੀ।
ਜਦੋਂ ਨਹੀਂ ਤੇ ਨਹੀਂ ਅਜੇ।
ਹਾਂ, ਸਮਝਿਆ ਕਰੋ ਗੱਲ।
ਪੈਸੇ ਮੈਂ ਤੈਨੂੰ ਪਾ ਦੇਣਾ ਬੱਡੂ ਵਾਲਾ। ਕਿੰਨੇ ਪੈਸੇ ਬਣੇ ਦੱਸੀ?
ਐਵੇਂ ਕਿਵੇਂ ਬਣੇ ਆ? ਅਸੀਂ ਨਹੀਂ।
ਗੂਗਲ ਪੇ ਮੈਨੂੰ ਕਰ ਦੂੰ, ਕਿੱਡੀ ਗੱਲ ਆ।
ਨਹੀਂ ਜੀ, ਐਵੇਂ ਕਿਵੇਂ ਤੈਨੂੰ ਕਰਦੇ।
ਮੈਂ ਕੁੜੀ ਨੂੰ ਮੈਸੇਜ ਕਰ ਦਿੰਦੀ ਭਾਈ।
ਪ੍ਰੋਗਰਾਮ ਸੀ। ਉਹ ਗਿੰਦਰ, ਤੇਰਾ ਮੂੰਹ ਕਿੰਨੇ ਕਾਲਾ ਕੀਤਾ ਓਏ? ਉਹ ਚਪੇੜਾਂ ਮਾਰੀਆਂ ਨਾ।
ਕਿੰਨੇ ਕਰਤਾ?
ਇਹ ਸਾਡੇ ਪਿੰਡਾਂ ਵਿੱਚ ਆ ਗਿਆ ਕਿ ਨਹੀਂ ਰਾਸ਼ਨ ਸਾਡੇ ਲਈ ਟਾਈਮ ਨਾਲ?
ਤੂੰ ਕਹ ਦੱਸ।
ਜਦੋਂ ਰਾਤ ਨੂੰ Momos ਮੰਗਾ ਕੇ ਖਾਂਦੀ। ਨਾਲੇ ਤੇਰੀ ਹੁਣ ਬਾਹਰ ਦਾ ਫੂਡ ਬੰਦ ਨਹੀਂ ਕੀਤਾ? ਉਧਰ Momos ਨਹੀਂ ਆਏ ਸ਼ਾਮੀ ਰਾਤੀ ਆਏ Momos ਉਧਰ ਮੈਂ ਵੀ ਘਰੇ ਆਪਣੇ ਲਫਾ ਹੋ ਗਿਆ।
ਲੈ ਮੈਂ ਝੂਠ।
ਪਰਸੋਂ ਰਾਤ ਦੀ ਗੱਲ ਆ, ਪਰਸੋਂ ਰਾਤ ਵੇਖੇ। ਬੱਬੇ ਮੰਨੇ ਹਟਦੀ ਨਹੀਂ ਇਹ ਬਾਹਰੋਂ ਖਾਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਧੁੰਦ ਬਹੁਤ ਆ ਬਾਈ ਤੇ ਠੰਡ ਤੋਂ ਬਚੋ, ਆਪਦੇ ਪੂਰੇ ਕੱਪੜੇ ਪਾ ਕੇ ਆਇਆ ਕਰੋ।
ਜਾਣ ਕੇ ਕਾਲੀਆਂ ਜਰਾਬਾਂ, ਕਾਲੀਆਂ ਲੱਤਾਂ ਵਿਖਾਉਣੀਆਂ, ਵਿਖਾ। ਕਾਲੀਆਂ ਲੱਤਾਂ, ਕਾਲੀਆਂ ਜਰਾਬਾਂ।
ਯਾਰ ਮੈਨੂੰ ਚੇਤਾ ਨਹੀਂ ਵੈਸੇ, ਤੂੰ ਆਪ ਦੱਸਤਾ। ਮੈਂ ਤੈਨੂੰ ਇਹ ਦੱਸ ਰਿਹਾ ਪਜਾਮਾ ਪਾ ਗਿਆ, ਮੈਂ ਤਾਂ ਇਹ ਕਹਿਣ ਲੱਗਾ ਸੀਗਾ, ਪਰ ਮੈਨੂੰ ਪਤਾ ਕਾਲਾ ਪਜਾਮਾ ਪਾਇਆ ਤੂੰ।
ਇਹ ਸਕਿੰਨੀ ਪਾਇਆ ਬਾਬੂ।
ਚਲੋ ਜੀ, ਅਗੇ ਜਿਮ ਸ਼ਿਮ ਲਾ ਲਈ ਆ, ਜਿੱਦਣ ਉਹ ਸਰੀਰ ਬਣ ਗਿਆ ਬਸ।
ਉਦੋਂ ਇਹ ਸਾਲਾ ਇਹਨੂੰ ਪੱਟ ਕੇ ਇਹਨੂੰ ਖਿਲਾਰ।
ਆਪ ਖੜ ਜਾਣਾ ਬੋਦਨ ਕਿਰਾਇਆ ਲਿਆ ਕਰਨਾ ਇਹਨਾਂ ਤੋਂ। ਬਾ ਉਹ ਚੱਕੋ ਜੀ, ਉਹ ਜਾਂਦੇ ਜੀ।
ਅੱਜ ਬਾਲ ਦੇ ਨਾਲ ਦੀ ਪੌੜੀ ਆ ਗਈ।
ਫੇਰ ਆ ਗਈ। ਇਹ ਹਟਦਾ ਹੀ ਨਹੀਂ ਯਾਰ, ਵਿਆਹ ਹੋਣ ਵਾਲਾ ਇਹਦਾ, ਕਰਦਾ ਕੀ ਆ ਇਹ? ਬਹੁਤ ਜ਼ਰੂਰੀ ਚੀਜ਼ ਆ ਤੇ ਪੀਆ ਕਰੋ ਇਹ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦਾ ਗਿਆਨ ਇਹੀ ਆ, ਕੱਲ ਦਾ ਗਿਆਨ ਕੱਲ ਵੇਖਾਂਗੇ। ਓਕੇ ਬਾਏ ਗਾਇਸ, ਮਿਲਦੇ ਆ, ਸਤਿ ਸ੍ਰੀ ਅਕਾਲ। ਇਹਦੇ ਭੂਤ ਆ ਗਈ ਲੱਗਦਾ ਸ਼ੀਸ਼ੇ ਨੂੰ, ਹੋ ਗਈ ਗੱਲ ਹੈ।
ਬੰਦ ਹੀ ਨਹੀਂ ਹੁੰਦਾ ਵੇ ਸ਼ੀਸ਼ਾ।
ਹੋ ਜਾਣਾ, ਹੋ ਗਿਆ।
ਆਹ ਵਾਲਾ ਬਾਈ ਸੀ, ਚਾਬੀ ਵੀ ਕੱਢੀ ਹੈ ਕੋਈ ਐ ਨਾ ਐ ਦਾ ਯਾਰ, ਰੀਸਟਾਰਟ ਕਰਨਾ ਪੈਣਾ ਇਹਨੂੰ।
ਰੀਸੈਟ ਮਾਰ ਗੱਡੀ, ਗੱਡੀ ਰੀਸੈਟ। ਕੋਈ ਕੋਨੇ ਕੋਨੇ ਸ਼ੀਸ਼ਾ ਨਹੀਂ ਲੱਗਦਾ। ਚੱਲ ਹੋਊ ਹੁਣ। ਉਹ ਐ ਥੋੜਾ ਜਾਣ ਦੇ ਇੱਕ ਯਾਰ, ਆਟੋ ਆਏ, ਆਟੋਮੈਟਿਕ ਆ, ਹੋ ਜਾਣਾ। ਚੱਲ ਵੈਰੀ ਗੁੱਡ। ਇਹਨੂੰ ਕੀ ਹੋ ਗਿਆ ਸ਼ੀਸ਼ੇ ਨੂੰ? ਠੰਡ 'ਚ ਮਰਾਂਗੇ ਮਾਮਾ, ਧੁੰਦ ਬਹੁਤ ਆ। ਚੱਲ ਹੋਊਗਾ ਹੁਣ, ਕਰ ਕਰ ਹੁਣ। ਮੈਂ ਨੱਪੀ ਰੱਖੀ ਇਹਨੂੰ, ਫੜੀ ਰੱਖ, ਫੜੀ ਰੱਖ।
ਮਾਰਨਿੰਗ ਸਾਰੇ ਜਾਣਿਆਂ ਨੂੰ। ਤੇ ਪਤਾ ਹੀ ਹੋਣਾ ਠੰਡ ਬਹੁਤ ਜ਼ਿਆਦੀ ਆ ਤੇ ਪਰ ਆਹ ਬੀਬੀਆਂ ਵੇਖ ਲਓ, ਇਹ ਤੜਕੇ ਨਾਲ ਹੀ ਆਣ ਕੇ ਬਹਿ ਜਾਂਦੀਆਂ। ਅੱਜ ਰੋਟੀਆਂ ਲਾਉਣ ਨਹੀਂ ਗਈਆਂ, ਜਾ ਕੇ ਆਪਦਾ ਚੁੱਲ੍ਹੇ ਕੋ ਬਹਿ ਕੇ ਚੁਗਲੀਆਂ ਕਰੋ।
ਰੋਟੀਆਂ ਦੇ ਟਾਈਮ ਰੋਟੀਆਂ ਲਾ ਲਾਂਗੇ, ਜਿਹੜਾ ਕੰਮ
ਇਹ ਫੋਨ ਤੇ ਚਾਰ ਪੰਜ ਜਣੀਆਂ, ਦੋ ਜਣੀਆਂ ਫੋਨ ਤੇ ਤਿੰਨ ਜੁੜ ਜਾਂਦੀਆਂ ਏ।
ਵਾਲੀ ਗੱਲ ਨਹੀਂ ਗੀ ਕੋਈ।
ਤੇ ਬਾਕੀ ਤਿੰਨ ਇੱਥੇ, ਇੱਕ ਚੌਥੀ ਇਹਨਾਂ ਦੀ ਉਹ ਕਦੇ ਚਾਹ ਲੈ ਆਉਂਦੀ, ਕਦੇ ਕੋਲੇ ਆਉਂਦੀ ਆ। ਫੁੱਲ ਐਂਟਰਟੇਨਮੈਂਟ ਵਾਲਾ ਕੰਮ ਬਣਿਆ ਹੋਇਆ ਵਾ, ਤੜਕੇ ਨਾਲ ਹੀ ਲੱਗ ਜਾਂਦਾ ਕੰਮ।
ਬਸ ਠੀਕ ਹੈ ਜੀ।
ਕੰਮ ਕਰਦੇ ਪਏ ਕੋਈ ਵਿਹਲੇ ਨਹੀਂ ਬੈਠੇ ਤੇਰੇ ਵਾਂਗੂ।
ਜਿਵੇਂ ਬ੍ਰੇਕਫਾਸਟ ਨਹੀਂ ਬੰਦੇ ਨੂੰ ਤੜਕੇ ਤੜਕੇ ਚਾਹੀਦਾ ਵਧੀਆ ਜਾਂ ਉਵੇਂ ਇਹਨਾਂ ਨੂੰ ਚੰਗੀਆਂ ਚੰਗੀਆਂ ਗੱਲਾਂ ਚਾਹੀਦੀਆਂ ਕਰਨ ਨੂੰ।
ਬਣੀਆਂ ਆ ਜਾਣ।
ਨਗੋਚਾਂ ਕੌਣ ਕਰਨ ਦਿਆ ਤੇ ਤੇਰੀ ਆ ਕਿੱਦਾਂ ਦੀ ਪੂਰੀ ਨਹੀਂ ਹੋਈ, ਤੂੰ ਤਾਂ ਉਦਣ ਕਹਿੰਦੀ ਮੈਂ ਕੱਲ ਨੂੰ ਪਾਈ ਲੈ।
ਇਹ ਮੇਰੀ ਦੂਜੀ ਆ।
ਦੂਜੀ ਐ ਤੇ ਲੈ ਲੈ।
ਚੜ ਗਿਆ ਤੱਕ ਬੁਖਾਰ ਹੀ ਨਹੀਂ ਲੱਥਾ।
ਬੁਖਾਰ ਹੁਣ ਠੀਕ ਆ, ਠੀਕ ਆ ਨਾ? 2 ਦਿਨ ਮੈਂ ਲੈ ਦੱਸ ਲੀਵ ਤੇ ਕਾਹਦਾ ਰਹਿ ਗਿਆ ਤੇ ਦੱਸ ਰੋਣਾ ਹੀ ਪੈ ਗਿਆ ਵੇਲਾ ਸਾਰੇ ਟੱਬਰ ਨੂੰ। ਆਪ ਸਾਰੀ ਦੁਪਹਿਰ ਉੱਥੇ ਐ ਮਰੀਆਂ ਮੱਝਾਂ ਵਾਂਗੂ ਪਈਆਂ ਰਹਿੰਦੀਆਂ ਆ।
ਦੋ ਦਿਨ ਲਾਈਏ, ਤੀਜੇ ਦਿਨ ਪੈ ਗਿਆ ਵਾ।
ਇਹ ਲੇਡੀ ਟ੍ਰੈਡਮਿਲ ਲਾਇਆ ਕਿ ਨਹੀਂ ਗੁਰਦੀਪ?
ਨਹੀਂ।
ਚੱਲ ਚੱਲ ਗਿਆ ਜਾ।
ਅਜੇ ਨਹੀਂ, ਠਹਿਰ ਕੇ।
ਕਿਉਂ ਠਹਿਰ ਕੇ ਕੀ ਆ?
ਠਹਿਰ ਕੇ ਸਰੀਰ ਚ ਖੂਨ ਜੇ ਤੋੜ ਪੈਂਦਾ।
ਹੈ ਚੱਲ ਚੱਲ, 6 ਵਜੇ ਦੀ ਉੱਠੀ ਨਾ ਚੱਲ।
ਹਜੇ ਨਹੀਂ।
ਆਵਾਜ਼ ਬਦਲਦੀ ਜਾਣੀ ਵੇਖੀ, ਹਜੇ ਨਹੀਂ ਹੁਣ ਹੋਰ ਬਦਲ ਜਾਣੀ ਆ। ਦੰਦ ਨਾ ਕੱਢ ਮੰਮੀ। ਚੱਲ ਚੱਲ ਗਿਆ ਜਾ।
ਨਹੀਂ ਤੇ ਨਹੀਂ ਅਜੇ।
ਹਾਂ, ਸਮਝਿਆ ਕਰੋ ਗੱਲ ਨੂੰ।
ਕਰਕੇ ਤੈਨੂੰ ਕਹਿੰਨੀ ਆ।
ਉਹ ਮੁੰਡਾ ਮੈਨੂੰ ਕਹਿੰਦਾ ਪੈਸੇ ਮੈਂ ਤੈਨੂੰ ਪਾ ਦੇਣਾ ਪੱਟੂ ਵਾਲਾ, ਕਿੰਨੇ ਪੈਸੇ ਬਣੇ ਦੱਸੀ?
ਐਵੇਂ ਕਿਵੇਂ ਬਣੇ ਆ? ਅਸੀਂ ਨਹੀਂ।
ਗੂਗਲ ਪੇ ਮੈਨੂੰ ਕਰ ਦੂ, ਕਿੱਡੀ ਗੱਲ ਆ।
ਨਹੀਂ ਜੀ, ਐਵੇਂ ਕਿਵੇਂ ਤੈਨੂੰ ਕਰਦੇ।
ਮੈਂ ਕੁੜੀ ਨੂੰ ਮੈਸੇਜ ਕਰ ਦਿੰਦੀ ਭਾਈ ਸਾਡੇ ਸਕੈਨਰ ਤੇ ਇੱਥੇ ਪੈਸੇ ਪਾ ਦੇ।
ਹਾਂ, ਇਹਦੇ ਤੇ ਪੈਸੇ ਪਾਓ ਅਮਨ ਜਾ ਕੇ ਕਹਿ ਕੇ ਆ।
ਇੰਨੇ ਬਣ ਗਏ, ਮੈਂ ਹੁਣੇ ਮੈਸੇਜ ਕਰਦੀ, ਰੁਕ ਜਾ।
ਹਾਂ।
ਹੈ
ਤੇ ਤੂੰ ਕਹ ਦੱਸ ਦੋ ਜੋ ਦੱਸਣਾ।
ਜਦੋਂ ਰਾਤ ਨੂੰ Momos ਮੰਗਾ ਕੇ ਖਾਂਦੀ, ਨਾਲੇ ਤੇਰੀ ਹੁਣ ਬਾਹਰ ਦਾ ਫੂਡ ਬੰਦ ਨਹੀਂ ਕੀਤਾ, ਉਧਰ Momos ਨਹੀਂ ਆਏ?
ਕਿੱਦਣ ਆਏ ਆ?
ਸ਼ਾਮੀ ਰਾਤੀ ਆਏ Momos ਉਧਰ ਮੈਂ ਵੇ ਘਰੇ ਆਪਣੇ ਲਫਾ ਉਹ ਅਖਬਾਰ ਜਿਹਾ ਵੇਖਿਆ।
ਐਵੇਂ ਲੈ, ਐਵੇਂ ਝੂਠ।
ਪਰਸੋਂ ਰਾਤ ਦੀ ਗੱਲ ਆ, ਪਰਸੋਂ ਰਾਤ ਵੇਖੇ ਪਏ ਸਮੋਸੇ ਵੇਖਿਆ, Momos ਨਹੀਂ ਸਮੋਸੇ।
ਸਮੋਸੇ ਆਏ ਸੀ।
ਉਹ ਕਹਿੰਦੇ ਰਾਤ ਨੂੰ।
ਹਾਂ, ਸ਼ਾਮ ਦੀ ਗੱਲ ਆ, ਵੇਖੇ ਮੈਂ। ਬੱਬੇ ਮੰਨੇ ਹਟਦੀ ਨਹੀਂ ਇਹ ਬਾਹਰੋਂ ਖਾਣਾ, ਵੇਖ ਲਾ। ਐਵੇਂ ਝੂਠ ਝਾੜ ਕੋਈ ਨਹੀਂਗਾ, ਹੁਣੇ ਰੰਗ ਉੱਡ ਗਏ ਸੀ।
ਤੂੰ ਕਹ ਲਾ ਲਓ ਰੋਟੀਆਂ ਕਿੰਨੀਆਂ ਮਰਜ਼ੀ।
ਲੈ ਜਾ ਜਾ ਕਰੀ ਜਾਂਦੇ ਕੰਮ ਧੰਦਾ ਕੋਈ ਕਿ ਨਹੀਂ ਹੈ?
ਉਹ ਆਂਦਾ ਕਿ ਤੁਸੀਂ ਸਾਨੂੰ ਘਿਓ ਘਿਓ ਨੀ ਜੋੜ ਕੇ ਦਿੰਦੇ ਤੇ
ਘਿਓ ਨਹੀਂ ਦਿੰਦੇ ਯਾਰ। ਕੋਈ ਨਹੀਂ ਬੰਦੀ, ਤੁਹਾਡੇ ਵਾਸਤੇ ਪੰਜੀਰੀ ਬਣਾਉਣੀ ਅਸੀਂ। ਲਓ ਵੀ ਬਾਹਰ ਵੇਚ ਸਕਦੇ ਆ ਹੈ।
ਰਸੋਈ 'ਚ ਖਾਣ ਪਾਣ ਖੁੱਲ੍ਹਾ ਸੀ ਹੁਣ ਐ।
ਅੱਗੇ ਨਾ ਬਈ ਜਦੋਂ ਕੰਮ ਕਰਦੇ ਸੀ ਰਸੋਈ 'ਚ ਖਾਣ ਪੀਣ ਨੂੰ ਖੁੱਲਾ ਹੁੰਦਾ ਸੀ, ਮੂੰਹ ਚੱਲਦਾ ਰਹਿੰਦਾ ਸੀ ਸਾਰੀ ਦਿਹਾੜੀ।
ਹਾਂ, ਐਰ ਕਿਹਦਾ ਰਸੋਈ ਬਣਦੀ ਪਈ ਆ? ਹਾਲੇ ਤਾਂ ਰਸੋਈ ਤਿਆਰ ਹੋਊਗੀ ਫੇਰ ਹੀ ਆ ਖਾਣ ਪੀਣ ਨੂੰ ਕੋਈ ਬਣੂਗਾ।
ਆਪਾਂ ਸੈਂਸਰੀ ਲਈਏ ਤੇ ਸਮਾਨ ਰੱਖੋ ਖਾਣ ਵਾਲਾ ਵਿੱਚ।
ਚਲੋ ਚਲੋ ਗੱਗੂ ਸਮਝਾ ਹੈ ਮੋਟੋ, ਕਿੱਧਰੋਂ ਗੇੜੇ ਕੱਢ ਕੱਢੀਏ?
ਜਰਦੇਗੇ ਜੇ ਹੁਣ ਮੈਂ ਗੇੜਾ ਕੱਢਣਾ, ਜੇ ਹੁਣ ਮੈਂ ਗੇੜਾ ਕੱਢ ਲਿਆ ਤਾਂ ਤਾਂ ਵੀ ਔਖੀ, ਤੇ ਜੇ ਮੈਂ ਬਹਿ ਜਾਂਦੀ ਹਾਂ ਤਾਂ ਵੀ ਔਖੀ।
ਉਹੀ ਤਾਂ ਗੱਲ ਆ ਹਨਾ, ਕਹਿ ਮੇਰੇ ਤੁਰਦੀ ਫਿਰਦੀ ਵੀ ਨਹੀਂ ਜਰਦੀ।
ਨਹੀਂ ਵੀ ਜੇ ਮੈਂ ਬੈਠੀ ਨਹੀਂ ਤਾਂ ਨਹੀਂ ਜਰਦੇਗੇ, ਜੇ ਹੁਣ ਮੈਂ ਗੇੜਾ ਕੱਢਣਾ ਹੋਵੇ ਤਾਂ ਨਹੀਂ ਜਰਦੇ।
ਗੱਗੂ ਸਮਝਾ ਜਾ ਕੇ ਯਾਰ ਮੰਮੀ ਨੂੰ ਆਪਣੀ ਨੂੰ, ਮੂੰਹ ਸੁੱਜਦਾ ਜਾਂਦਾ ਇਹਦਾ ਦਿਨੋਂ ਦਿਨ ਗੱਲਾਂ ਕਰ ਕਰਕੇ। ਹੈ ਆਈ ਜਾਂਦੇ ਈ। ਕਿਵੇਂ ਵਧੀਆ ਕੰਮ ਹੋ ਰਿਹਾ ਅੰਦਰ ਵੇਲਾ ਇਹ ਦੱਸ, ਪੱਥਰ ਲਵਾਤਾ ਵਾ ਹੈ ਭੈਣ ਜੀ?
ਹੋਈ ਜਾਂਦਾ ਤੇ ਜਿਹੜੀਆਂ ਉਹਨਾਂ ਦੀਆਂ ਮੋਰੀਆਂ ਮਾਰੀਆਂ ਟੱਕਰੀ ਜਾਂਦੇ ਆ ਉਹ।
ਮੋਰੀਆਂ ਮੂਰੀਆਂ ਦਾ ਕਰਦੇ ਨੇ, ਗੱਲ ਸੁਣ।
ਠੇਕੇਦਾਰ ਸਾਹਿਬ ਦਾ ਵੀ ਕੰਮ ਔਖਾ ਹੀ ਆ ਨਾ।
ਹਾਂਜੀ, ਔਖਾ ਨਹੀਂ, ਮਾਰਾ ਮਾਰਾ ਤਾਂ
ਸੁਬਾਹ ਇਹਨਾਂ ਨੇ ਹਿਸਾਬ ਕਿਤਾਬ ਲਾਉਣਾ ਹੁੰਦਾ ਵੀ ਆਣ ਕੇ ਬੰਦਿਆਂ ਦਾ, ਸ਼ਾਮ ਨੂੰ ਇਹਨਾਂ ਨੇ ਦੇਣ ਦਾ ਹਿਸਾਬ ਕਿਤਾਬ ਲਾਉਣਾ ਹੁੰਦਾ ਪੈਸੇ ਬੰਦਿਆਂ ਨੂੰ ਪੈਸੇ ਦੇਣ ਦਾ। ਨਹੀਂ ਨਹੀਂ, ਕਿਰਪਾ ਚਾਹੀਦੀ, ਕਿਰਪਾ।
ਵਾਧੂ ਰੱਖੇ ਪ੍ਰਮਾਤਮਾ ਯਾਰ।
ਨਹੀਂ ਨਹੀਂ, ਵਾਧੂ ਸਹੀ ਗੱਲ।
ਚਲੋ ਸਾਡੀ ਨਾ ਗੁੱਡੀ ਹੁਣ ਬਾਹਰ ਗਈ ਆ, ਚਲੋ ਅਗਲੇ ਨੂੰ ਹਰ ਕੋਈ ਬੰਦੇ ਚਲੋ ਹੁੰਦਾ ਹੀ, ਚਲੋ ਬਾਕੀ ਚਲੋ
ਹਾਂ।
ਹੁਣ ਹਰ ਇੱਕ ਬੰਦਾ ਹੀ ਅਗਲਾ ਕਹਿੰਦਾ ਯਾਰ ਇਹਨਾਂ ਦਾ ਬੱਚਾ, ਅਗਲਾ ਕਹਿੰਦਾ ਯਾਰ ਕੈਨੇਡਾ
ਬਾਹਰ। ਹਾਂ ਬਾਈ, ਨਹੀਂ ਇਹ ਤਾਂ ਗੱਲ ਹੈ, ਮਾਨ ਤਾਂ ਹੁੰਦਾ ਬਈ, ਪੈਂਦਾ ਤਾਂ ਪੈਂਦਾ ਬਾਈ ਜੀ, ਫਰਕ ਤਾਂ ਪੂਰਾ ਪੈਂਦਾ ਇਹ।
ਬਾਥਰੂਮ ਤੂੰ ਪਲਸਤਰ ਕੀਤਾ ਨਾ, ਬਾਥਰੂਮ ਤੂੰ ਪਲਸਤਰ ਕੀਤਾ ਨਾ ਥੱਲੇ ਅੱਜ ਤੂੰ ਕੀਤਾ ਨਾ। ਆ ਜਾ ਆ ਜਾ। ਤੁਸੀਂ ਵੀ ਰਸੋਈ ਦਾ ਕੁਝ ਘੈਂਟ ਬਣਾ ਦਿਓ, ਤੁਸੀਂ ਵੀ ਕਰ ਲਓ ਕੁਝ ਰਸੋਈ ਜੋਗਾ। ਆਹ ਵੇਖ ਕਿੱਦਾਂ ਬਣਾਏ ਜੋੜ, ਕਿੱਦਾਂ ਲਾਏ ਕਿੰਨੇ, ਤੋਬਾ ਤੋਬਾ।
ਹੈਲੋ, ਸਾਨੂੰ ਬੋਰਡ ਹੀ ਨਹੀਂ ਦਿੰਦਾ ਕੋਈ।
ਆਪਦਾ ਹੀ ਬੋਰਡ ਬਣਾਇਆ ਹੈ ਨਾ।
ਖੋ ਕੇ ਲੈ ਸਾਨੂੰ ਕਿਹੜਾ ਕੋਈ ਸਮਝਦਾ ਇੱਥੇ।
ਬਈ ਇਹ ਸਭ ਤੋਂ ਵਧੀਆ ਚੀਜ਼ ਆ ਯਾਰ।
ਹੁਣ ਤੁਹਾਡੇ ਤੋਂ ਬੋਰਡ ਕੋਈ ਖੋਲ ਤਾਂ ਨਹੀਂ ਸਕਦਾ।
ਹਰੇਕ ਕੰਮ ਤੇ ਜਾ ਕੇ ਮੈਂ ਇਹ ਟੈਕਨੋਲੋਜੀ ਵਰਤਦਾ ਹੁੰਦਾ ਬਈ।
ਅਗਲਾ ਹੱਥ ਲਾਵੇ ਤੇ ਦੰਦਾਂ।
ਇਹਦੇ ਤੇ ਬਾਈ ਜੀ A to Z ਸਾਰਿਆਂ ਦੀਆਂ ਕੁੰਡੀਆਂ ਹੀ ਲੱਗਦੀਆਂ ਹੁੰਦੀਆਂ ਨਾ, ਜਿੰਨੇ ਵੀ ਮਿਸਤਰੀ ਆਉਂਦੇ ਆ ਸਾਹਮਣੇ ਕੁੰਡੀ।
ਕੈਟਲੌਗਸ ਆ ਚੁੱਕੀਆਂ ਨੇ, ਆ ਚੁੱਕੀਆਂ ਪਰਦਿਆਂ ਵਾਲੀ। ਚੱਕ ਕੇ ਗਰੀਬੀ ਚੱਕ ਦਾਂ ਗਰੀਬੀ।
ਕਰਾ ਲੈ ਮਰਮਤੀ, ਫਿਰ ਪਰਦੇ ਵੀ ਲਵਾ ਲਈ।
ਮਰਮਤੀ ਕਿਤੇ ਮਰਮਤੀ ਹੁੰਦੀ ਹੈ ਕਿਸੇ ਚੀਜ਼ ਨੂੰ ਦੁਬਾਰਾ। ਇਹ ਹੁਣ ਅੱਜ ਤਾਂ ਦੂਜਾ ਮਾਹੌਲ ਹੀ ਚੱਲੂਗਾ। ਠੀਕ ਹੈ, ਲਿਆਓ ਲਿਆਓ ਸ਼ਾਹ ਜੀ ਪਰਦੇ, ਵੇਖੀਏ ਹਿਸਾਬ ਕਿਤਾਬ ਕੀ ਆ। ਆਏ ਓਏ, ਇੱਧਰ ਵੇਖੀ, ਯੈਸੀ ਕਰਾ ਦੇਣੀ ਇਹਨਾਂ ਨੇ, ਸਾਰਾ ਪੈਸਾ ਇਹਨਾਂ ਨੇ ਲੈ ਜਾਣਾ ਪਰਦਿਆਂ ਵਾਲਿਆਂ ਨੇ। ਵਾਹ ਜੀ ਵਾਹ।
ਤੈਨੂੰ ਕਿਹਾ ਸੀ ਉਹਨੇ ਖੜੀ ਕਰਨ ਤੇ ਲੱਗਣੇ ਤੇ ਉਦੋਂ ਜ਼ਿਆਦੇ ਉੱਤੇ ਲੱਗਣੇ।
ਲਾਉਣੇ ਹੀ ਪੈਣੇ ਹੁਣ ਤਾਂ ਇਕੱਠੇ ਕੁੱਟੇ ਕਰਕੇ।
ਇਹ ਸਾਰਾ ਵੀਰੇ ਬੈੱਡਾਂ ਦਾ ਕੱਪੜਾ, ਇਹਦੇ ਨਾਲ ਮੈਚਿੰਗ ਆਪਾਂ ਪਰਦੇ ਕਰ ਲਾਂਗੇ ਕੋਈ ਵੀ ਜਿਹੜਾ।
ਨਾਲ ਹੀ ਆਦੀ ਬੋਤਲ ਚਾਹ ਵਾਲੀ ਲੈ ਕੇ ਆਓ ਜਾਂਦਾ। ਓਏ ਹਾਲਿਆ ਵੀ ਵਿੱਚੇ ਹੀ ਆਉਂਦੇ ਆ, ਤੁਸੀਂ ਐਡਾ ਥਰਮੋਚਾ ਲੈ ਚੱਲਾਂ। ਉਹ ਚਾਹ ਲੈ ਕੇ ਆ ਜਾ, ਭੱਜ ਕੇ ਚਾਹ ਲੈ ਕੇ ਆ ਜਾ। ਬੱਠਲ ਬੁੱਠਲ ਛੱਡ, ਚਾਹ ਲੈ ਕੇ ਆ ਪਹਿਲਾਂ। ਆ ਬੱਠਲ ਬੁੱਠਲ ਛੱਡ ਕੇ ਚਾਹ ਲੈ ਗਿਆ। ਉਹ ਜਾ ਯਾਰ ਚਾਹ ਲੈ ਆ ਜਾ ਯਾਰ, ਮੁੱਕ ਗਈ, ਚਾਹ ਲੈ ਆ। ਸਾਡੇ ਤੇ ਚਾਹ ਦਾ ਰੌਲਾ। ਸ਼ਾਹ ਤੇਰਾ ਨੰਬਰ ਮੰਗ ਰਹੇ ਮੇਰੇ ਤੋਂ ਲੋਕੀ। ਬਾਹਰ ਚੱਲਦੇ ਆਪਾਂ, ਬਾਹਰ ਜਾ ਕੇ ਸ਼ਾਹ ਦਾ ਮੈਂ ਕੱਟਣ ਦਾ ਬਾਰੇ ਜੋ ਵੀ ਚੀਜ਼ਾਂ ਨੰਬਰ ਮੰਗ ਰਹੇ ਮੇਰੇ ਤੋਂ। ਇਹ ਕੱਟ ਮਤਲਬ ਜਿਹੜੇ ਪਰਦੇ ਹੁੰਦੇ ਵੱਡੇ ਵੱਡੇ ਹੁੰਦੇ ਨਾ, ਸਿਰੇ ਵਾਲੇ ਪਰਦੇ, ਤੇ ਆ ਜਿੱਦਾਂ ਦੇ ਵਾਲਪੇਪਰ ਦੇ ਵਿੱਚ ਅੱਛਾ ਕੰਮ। ਮਾੜਾ ਸ਼ਾਹ ਪਰਦਿਆਂ ਦਾ ਦਿਖਾਈ ਕੀ ਸੀ। ਉਹ ਗਿੰਦਰ ਤੇਰਾ ਮੂੰਹ ਕਿਨੇ ਕਾਲਾ ਕੀਤਾ ਓਏ? ਉਹ ਚਪੇੜਾਂ ਮਾਰੀਆਂ ਨਾ।
ਕਿੰਨੇ ਕਰਤਾ?
ਇਹ ਸਾਡੇ ਪਿੰਡਾਂ ਦਾ ਆ ਗਿਆ ਕਿ ਨਹੀਂ ਰਾਸ਼ਨ ਸਾਡੇ ਲਈ ਟਾਈਮ ਨਾਲ? ਗਿੰਦਰ ਨੂੰ ਪਤਾ ਅੱਜ ਜ਼ਿੰਮੇਵਾਰੀ ਜ਼ਿਆਦੀ ਆ, ਅੱਜ ਰੋਟੀ ਪਾਣੀ ਉੱਥੇ ਪਹੁੰਚਦਾ ਕਰੀਏ, ਠੀਕ ਹੈ ਕਿ ਨਹੀਂ?
ਤੇ ਹੋਰ ਤਾਂ ਹੀ ਗਿੰਦਰ ਲੈ ਆਇਆ।
ਚਲੋ ਜੀ ਚਲੋ, ये पैटर्न बनेगा। हाँ ठीक है, ये बनाएंगे इसको। कैसे बनेगा?
नहीं, ऐसे नहीं बनेगा। हाँ, कॉर्नर का बनेगा ऐसे, जैसे वो बना रहा है। नहीं, ऐसे नहीं बनेगा यार, ऐसे बनेगा।
अभी कटेगा।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।